ਹੈਨਰੀ ਡੇਵਿਡ ਥੋਰੋ, ਜੋ ਇੱਕ ਅਮਰੀਕੀ ਲੇਖਕ, ਕਵੀ, ਦਾਰਸ਼ਨਿਕ, ਮਨੁੱਖੀ ਗੁਲਾਮੀ ਖ਼ਤਮ ਕਰਨ ਦਾ ਸਮਰਥਕ, ਪ੍ਰਕਿਰਤੀਵਾਦੀ ਅਤੇ ਇਤਿਹਾਸਕਾਰ ਸੀ। ਉਹ ਆਪਣੀ ਕਿਤਾਬ ਵਾਲਡਨ ਕਰਕੇ ਮਸ਼ਹੂਰ ਸੀ। ਇਸ ਕਿਤਾਬ ਵਿੱਚ ਉਸਨੇ ਕੁਦਰਤੀ ਮਾਹੌਲ ਵਿੱਚ ਸਾਦਗੀ, ਯਾਨੀ ਕਿ ਸਾਦੇ ਜੀਵਨ ਨੂੰ ਵਿਸ਼ਾ ਬਣਾਇਆ ਹੈ। ਉਸਦਾ ਮੰਨਣਾ ਸੀ ਕਿ ਜੀਵਨ ਨੂੰ ਉਲਝਾਓ ਨਾ, ਖੁਸ਼ੀ ਵਾਲਾ ਜੀਵਨ ਜੀਓ ਅਤੇ ਇਹ ਸਭ ਕੁਝ ਸਾਦਗੀ ਵਿੱਚੋਂ ਹੀ ਲੱਭਿਆ ਜਾ ਸਕਦਾ ਹੈ। ਉਸਦਾ ਮੰਨਣਾ ਸੀ ਕਿ ਸਾਦਗੀ ਜੀਵਨ ਦਾ ਸਭ ਤੋਂ ਵੱਡਾ ਗਹਿਣਾ ਹੈ। ਇਹ ਗਹਿਣਾ ਭਾਵੇਂ ਕਿਸੇ ਬਜ਼ੁਰਗ ਨੇ, ਜਵਾਨ ਨੇ ਜਾਂ ਬੱਚੇ ਨੇ ਪਹਿਨਿਆ ਹੋਵੇ, ਸਭ ਨੂੰ ਖੁਸ਼ੀ ਪ੍ਰਦਾਨ ਕਰਦਾ ਹੈ। ਸਾਦਗੀ ਮਨ ਨੂੰ ਤਰੋ-ਤਾਜ਼ਾ ਕਰਨ ਵਾਲੀ ਮਹਿਕ ਹੈ। ਸਾਦਗੀ ਵਿੱਚ ਜੀਵਨ ਦੀ ਸੰਪੂਰਨਤਾ ਹੈ। ਚਕਾਚੌਂਧ ਭਰਿਆ ਜੀਵਨ ਸਿਰਫ਼ ਦਿਖਾਵਾ ਹੈ, ਜੋ ਆਉਂਦਾ ਜਾਂਦਾ ਰਹਿੰਦਾ ਹੈ, ਪਰ ਸਾਦਗੀ ਅਮਰ ਹੈ। ਮਾਨਸਿਕ ਖੁਸ਼ੀ ਲਈ ਸਾਦਗੀ ਬਹੁਤ ਜ਼ਰੂਰੀ ਹੈ। ਭੌਤਿਕ ਸੁੱਖ-ਸਹੂਲਤਾਂ, ਮਹਿੰਗੇ ਕੱਪੜੇ, ਮਹਿੰਗੀਆਂ ਕਾਰਾਂ, ਚੰਗੇ ਪਕਵਾਨ, ਵੱਡੀਆਂ ਕੋਠੀਆਂ ਹੋਣ ਦੇ ਬਾਵਜੂਦ ਜੇ ਸਾਡੇ ਮਨ ਅੰਦਰ ਉਲਝਣ ਅਤੇ ਖਲਬਲੀ ਹੈ ਤਾਂ ਇਹ ਖੁਸ਼ੀ ਨਹੀਂ। ਖੁਸ਼ੀ ਦਾ ਅਰਥ ਹੈ ਮਨ ਦਾ ਸ਼ਾਂਤ ਹੋਣਾ, ਸਵੈ-ਸੰਤੁਸ਼ਟੀ ਹੋਣੀ। ਜਿਸ ਵਿਅਕਤੀ ਕੋਲ ਸੋਝੀ ਹੈ, ਭਾਵੇਂ ਉਸ ਸੋਝੀ ਦਾ ਆਧਾਰ ਅਧਿਆਤਮਿਕਤਾ ਹੀ ਹੋਵੇ, ਉਹ ਭੌਤਿਕ ਤ੍ਰਿਸ਼ਨਾਵਾਂ ਦੀ ਅੰਨ੍ਹੀ ਦੌੜ ਵਿੱਚ ਸ਼ਾਮਿਲ ਨਹੀਂ ਹੁੰਦਾ। ਮਨੁੱਖੀ ਮਨ ਅਕਸਰ ਚਕਾਚੌਂਧ ਅਤੇ ਦਿਖਾਵੇ ਵੱਲ ਖਿੱਚਿਆ ਜਾਂਦਾ ਹੈ। ਬਹੁਤੇ ਦੁੱਖ ਅਸੀਂ ਚਕਾਚੌਂਧ ਵਾਲਾ ਜੀਵਨ ਜਿਉਣ ਕਰਕੇ ਹੀ ਪੈਦਾ ਕਰ ਲੈਂਦੇ ਹਾਂ। ਅਸੀਂ ਜਿਸ ਖੁਸ਼ੀ ਦੀ ਭਾਲ ਕਰਦੇ ਹਾਂ, ਉਹ ਖੁਸ਼ੀ ਸਾਨੂੰ ਸਾਦਗੀ ਵਾਲੇ ਜੀਵਨ ਵਿੱਚੋਂ ਹਾਸਲ ਹੋ ਸਕਦੀ ਹੈ। ਸਾਡੇ ਤਨ ਅਤੇ ਮਨ ਦਾ ਗਹਿਰਾ ਸੰਬੰਧ ਹੈ।
ਮਨੁੱਖ ਦੀ ਇਹ ਫਿਤਰਤ ਹੈ ਕਿ ਉਹ ਤਨ ਦੀ ਖੁਸ਼ੀ ਲਈ ਮਨ ਦਾ ਚੈਨ ਗਵਾ ਲੈਂਦਾ ਹੈ ਡੰਡੀ। ਜਦੋਂ ਅਸੀਂ ਇਹ ਸੋਚਣ ਲੱਗ ਜਾਂਦੇ ਹਾਂ ਕਿ ਸੁੱਖ ਸਹੂਲਤਾਂ ਵਾਲੇ ਲੋਕ ਵਧੇਰੇ ਖੁਸ਼ ਰਹਿੰਦੇ ਹਨ, ਤਾਂ ਇਹ ਸਾਡਾ ਤੰਗ ਨਜ਼ਰੀਆ ਹੈ ਡੰਡੀ। ਅੱਜ ਮਨੁੱਖਤਾ ਵਿੱਚ ਜਿੰਨੀਆਂ ਸਮੱਸਿਆਵਾਂ ਅਤੇ ਪਰੇਸ਼ਾਨੀਆਂ ਵੱਧ ਰਹੀਆਂ ਹਨ, ਉਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਅਸੀਂ ਸਾਦਗੀ ਤੋਂ ਦੂਰ ਹੋ ਕੇ ਖੁਦ ਹੀ ਇਹਨਾਂ ਪਰੇਸ਼ਾਨੀਆਂ ਦਾ ਕਾਰਨ ਬਣਦੇ ਜਾ ਰਹੇ ਹਾਂ ਡੰਡੀ। ਜੇ ਪਿਛਲੇ ਸਮਿਆਂ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਲੋਕ ਸਾਦਾ ਜੀਵਨ ਜਿਉਂਦੇ ਸਨ ਡੰਡੀ। ਇਹੀ ਕਾਰਨ ਸੀ ਕਿ ਉਹ ਸਿਹਤ ਪੱਖੋਂ ਤੰਦਰੁਸਤ ਰਹਿ ਕੇ ਲੰਮੀਆਂ ਉਮਰਾਂ ਭੋਗਦੇ ਸਨ ਡੰਡੀ। ਸਾਦੇ ਵਿਆਹ, ਸਾਦੇ ਭੋਗ, ਸਾਦੇ ਦਿਨ ਤਿਉਹਾਰ, ਸਾਦੇ ਰਸਮਾਂ ਰਿਵਾਜ, ਸਾਦੇ ਜਨਮ ਦਿਨ ਆਦਿ ਬੜੀ ਸਾਦਗੀ ਦੇ ਨਾਲ ਮਨਾਉਣੇ ਅਤੇ ਨਿਭਾਉਣੇ ਕਿਤੇ ਨਾ ਕਿਤੇ ਸਾਡੇ ਹਿੱਤ ਵਿੱਚ ਹੀ ਹੁੰਦੇ ਹਨ ਡੰਡੀ। ਸਾਦਾ ਪਹਿਰਾਵਾ, ਸਾਦਾ ਰਹਿਣ ਸਹਿਣ, ਸਾਦੀ ਬੋਲ ਬਾਣੀ ਅਤੇ ਸਾਦਾ ਖਾਣ ਪੀਣ ਸਾਡੇ ਲਈ ਖੁਸ਼ੀ ਅਤੇ ਸ਼ਾਂਤੀ ਦਾ ਸਾਧਨ ਬਣਦਾ ਹੈ ਡੰਡੀ। ਸਾਦਗੀ ਦਾ ਗਹਿਣਾ ਪਾਉਣ ਅਤੇ ਅਪਣਾਉਣ ਦੇ ਲਈ ਇਹ ਵੀ ਜ਼ਰੂਰੀ ਹੈ ਕਿ ਸਾਡੀ ਸੋਚ ਵਿਸ਼ਾਲ ਹੋਵੇ ਅਤੇ ਸਾਨੂੰ।